ਮੰਮੀ ਜੀ, ਦਸ ਵੱਜ ਗਏ, ਹਲੇ ਤੱਕ ਕੋਈ ਅਤਾ ਪਤਾ ਨਹੀਂ ਹੈਗਾ, ਨਾ ਕੋਈ ਸਰਗੀ ਲੈ ਕੇ ਆਇਆਗਾ। ਸਵੇਰੇ ਵੀ ਮੈਂ ਤੁਸੀਂ ਜਿਹੜਾ ਸਮਾਨ ਲਿਆ ਕੇ ਦਿੱਤਾ ਸੀ, ਉਹਦੇ ਨਾਲ ਹੀ ਵਰਤ ਰੱਖ ਲਿਆ। ਹੁਣ ਸਵੇਰ ਦਾ ਵਰਤ ਰੱਖਿਆ ਹੋਇਆ ਮੇਰਾ। ਨਾ ਤਾਂ ਇਹ ਫੋਨ ਚੱਕਦੇ ਆ, ਨਾ ਮੰਮੀ ਦਾ ਕੋਈ ਫੋਨ ਆਇਆ। ਦੱਸੋ ਮੈਂ ਕੀ ਕਰਾਂ ਹੁਣ?
ਕੋਈ ਨਾ ਹਰਪ੍ਰੀਤ, ਦੇਖ ਲੈ, ਆ ਜਾਂਦੇ ਨੇ। ਤੇ ਫੋਨ ਨਹੀਂ ਕੀਤਾ?
ਕਰਿਆ ਸੀਗਾ ਮੰਮੀ ਜੀ ਫੋਨ, ਫੋਨ ਚੱਕਿਆ ਨਹੀਂ ਹੈਗਾ ਉਹਨਾਂ ਨੇ। ਮੈਨੂੰ ਲੱਗਦਾ ਮੰਮੀ ਕੋਈ ਆਇਆ ਬਾਹਰ, ਮੈਂ ਦੇਖ ਕੇ ਆਉਣੀ ਆ। ਦੀਦੀ, ਤੁਸੀਂ?
ਹਾਂ, ਮੈਂ ਤੇਰੀ ਸਰਗੀ ਲੈ ਕੇ ਆਈ ਸੀਗੀ।
ਮੇਰੀ ਸਰਗੀ? ਪਰ ਇਹ ਤਾਂ ਮੰਮੀ ਤੇ ਇਹ ਲੈ ਕੇ ਆਉਣ ਵਾਲੇ ਸੀਗੇ, ਤੁਸੀਂ ਕਿਉਂ? ਤੁਸੀਂ ਵਰਤ ਨਹੀਂ ਰੱਖਿਆ ਹੈਗਾ?
ਹਾਂ, ਰੱਖਿਆ ਮੈਂ ਵਰਤ।
ਆ ਜਾਓ ਦੀਦੀ, ਫਿਰ ਤੁਸੀਂ ਅੰਦਰ ਆ ਜਾਓ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਠੀਕ ਹੋ ਤੁਸੀਂ?
ਹਾਂ ਬੇਟਾ, ਤੇਰੇ ਮੰਮੀ ਨਹੀਂ ਆਏ ਹੈਗੇ?
ਉਹ ਨਹੀਂ ਮਾਸੀ ਜੀ, ਉਹਨਾਂ ਨੂੰ ਕੰਮ ਪੈ ਗਿਆ ਸੀਗਾ, ਉਹਨਾਂ ਨੇ ਮੈਨੂੰ ਭੇਜਤਾ।
ਅੱਛਾ ਬੇਟਾ, ਬਹਿ ਜਾ ਬੇਟਾ। ਜਾ ਹਰਪ੍ਰੀਤ, ਆਪਦੀ ਦੀਦੀ ਨੂੰ ਚਾਹ ਬਣਾ ਕੇ ਲਿਆ।
ਲਿਆਉਣੀ ਆ ਮੰਮੀ ਜੀ।
ਉਹ ਸੱਚ, ਮੇਰਾ ਤਾਂ ਮਾਸੀ ਜੀ ਵਰਤ ਆ। ਹਰਪ੍ਰੀਤ, ਰਹਿਣ ਦੇ ਤੂੰ, ਮੇਰੇ ਤਾਂ ਵਰਤ ਆ ਸੱਚ, ਬਹਿ ਜਾ।
ਹਾਂਜੀ। ਹਾਂ ਹਾਂ, ਤੁਹਾਡਾ ਤਾਂ ਵਰਤ ਹੈਗਾ, ਮੈਨੂੰ ਵੀ ਯਾਦ ਨਹੀਂ ਰਿਹਾ ਹੈਗਾ।
ਆ ਲੈ, ਆ ਤੇਰਾ ਸੂਟ ਆ। ਹਾਂ, ਤੇ ਇਹ 'ਚ ਤੇਰਾ ਖਾਣ ਪੀਣ ਦਾ ਸਮਾਨ ਆ ਤੇ ਨਾਲ ਤੇਰਾ ਮੇਕਅਪ ਦਾ ਸਮਾਨ ਆ।
ਅੱਛਾ, ਬਹੁਤ ਸੋਹਣਾ ਹੈ। ਠੀਕ ਠੀਕ ਹੈ ਦੀਦੀ।
ਠੀਕ ਆ।
ਪਰ ਦੀਦੀ, ਮੰਮੀ ਕਿਉਂ ਨਹੀਂ ਆਏ ਹੈਗੇ ਤੇ ਨਾ ਹੀ ਇਹ ਆਏ ਨੇਗੇ? ਤੁਹਾਨੂੰ ਕੁਝ ਦੱਸਿਆ ਹੋਊਗਾ ਇਹਨਾਂ ਨੇ, ਨਾ ਮੇਰਾ ਫੋਨ ਚੱਕਦੇ ਨੇਗੇ ਇਹ।
ਉਹ ਮੰਮੀ ਨੂੰ ਤਾਂ ਕੰਮ ਪੈ ਗਿਆ ਸੀ, ਵੀਰੇ ਨੂੰ ਤੈਨੂੰ ਪਤਾ ਵੀ ਛੁੱਟੀ ਨਹੀਂ ਮਿਲਦੀ ਹੈਗੀ, ਉਹ ਬਿਜ਼ੀ ਵਾਲਾ ਰਹਿੰਦਾ, ਤਾਂ ਕਰਕੇ ਫਿਰ ਮੈਂ ਹੀ ਆ ਗਈ।
ਹਾਂ,
ਬਾਕੀ ਤੈਨੂੰ ਪਤਾ ਹੀ ਆ।
ਉਹ ਤਾਂ ਚਲੋ ਦੀਦੀ ਠੀਕ ਆ, ਮੈਨੂੰ ਪਤਾ, ਪਰ ਮੈਨੂੰ ਐ ਸੀਗਾ ਵੀ ਚਲੋ ਜੇ ਮੰਮੀ ਆ ਜਾਂਦੇ ਤੇ ਨਾਲ ਇਹ ਆ ਜਾਂਦੇ, ਵੀ ਤੁਹਾਨੂੰ ਪਤਾ ਵੀ ਪਿੰਡ ਦੀਆਂ ਆਉਂਦੀਆਂ ਨੇ ਸਰਗੀ ਦੇਖਣ, ਵੀ ਕੀ ਕਹਿਣਗੀਆਂ ਵੀ ਨਣਦ ਲੈ ਕੇ ਆਈ ਹੈਗੀ ਸਰਗੀ।
ਹਾਂ, ਮੈਨੂੰ ਲੱਗਿਆ ਵੀ ਮੈਨੂੰ ਆਉਣਾ ਚਾਹੀਦਾ, ਇਸ ਕਰਕੇ ਮੈਂ ਮੰਮੀ ਹੋਰਾਂ ਵੱਲੋਂ ਆਪ ਹੀ ਆ ਗਈ।
ਹਾਂਜੀ ਦੀਦੀ, ਤੁਸੀਂ ਬਹੁਤ ਵਧੀਆ ਕੀਤਾ ਮੇਰੀ ਸਰਗੀ ਲਿਆਏ। ਮੈਨੂੰ ਉਮੀਦ ਨਹੀਂ ਹੈਗੀ ਸੀਗੀ ਵੀ ਮੇਰੀ ਸਰਗੀ ਆਊਗੀ ਤੇ ਮੇਰਾ ਤਾਂ ਦਿਲ ਜਿਹਾ ਟੁੱਟਿਆ ਪਿਆ ਸੀਗਾ। ਤੁਸੀਂ ਬਹੁਤ ਵਧੀਆ ਕੀਤਾ, ਬਹੁਤ ਬਹੁਤ ਧੰਨਵਾਦ ਦੀਦੀ ਤੁਹਾਡਾ ਕਿ ਤੁਸੀਂ ਮੇਰੇ ਬਾਰੇ ਇੰਨਾ ਸੋਚਿਆ।
ਲੈ ਕਮਲੀ ਜੀ, ਤੈਂ ਕਿਉਂ ਸੋਚਿਆ ਵੀ ਸਰਗੀ ਨਹੀਂ ਆਉਣੀ ਹੈਗੀ ਮੇਰੀ? ਤੇ ਤੇਰੀ ਭੈਣਾਂ ਵਰਗੀ ਨਣਦ ਹੈਗੀ ਹੈ ਨਾ, ਤੇਰੇ ਨਾਲ ਹਮੇਸ਼ਾ ਖੜੀ ਆਂ ਮੈਂ।
ਮੈਂ ਤੁਹਾਨੂੰ ਦੱਸ ਨਹੀਂ ਸਕਦੀ ਦੀਦੀ ਅੱਜ ਮੈਂ ਕਿੰਨਾ ਖੁਸ਼ ਆਂਗੀ। ਚਲੋ ਕਿਸੇ ਨੇ ਤਾਂ ਮੇਰਾ ਮਾਣ ਰੱਖਿਆ ਮੇਰੇ ਪੇਕਿਆਂ 'ਚ।
ਸਰਗੀ ਖਾਲੀ ਪਕਵਾਨਾਂ, ਸੂਟਾਂ, ਗਹਿਣਿਆਂ ਦੀ ਨਹੀਂ ਹੁੰਦੀ, ਸਗੋਂ ਇਹ ਪਿਆਰ ਦਾ ਉਹ ਅਹਿਸਾਸ ਹੈ ਜੋ ਸੱਸ ਦੇ ਦਿਲ ਤੋਂ ਨੂੰਹ ਤੱਕ ਪਹੁੰਚਦਾ ਹੈ।